ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਜੂੜੇ ਵਾਲੀ ਟੋਪੀ ਬਣਾਉਣੀ ਦੱਸਦੇ ਹਾਂ। ਇਹ ਅਸੀਂ ਇੰਨੀ ਬੁਣ ਲਈ ਹੈ, ਦੇਖੋ। ਤੇ ਇਹਦੇ ਕੁੰਡਾ ਅਸੀਂ 100 ਕੁੰਡਾ ਪਾਇਆ, 50 ਜੋਟੇ ਪਾਏ ਹੈ ਤੇ 100 ਕੁੰਡਾ ਪਾਇਆ ਹੋਇਆ। ਹੁਣ ਤੁਹਾਨੂੰ ਉੱਤੇ ਅਸੀਂ ਘਟਾਉਣਾ ਦੱਸਦੇ ਹਾਂ, ਤੇ ਪਹਿਲਾਂ ਅਸੀਂ ਇਹ ਦੱਸਦੇ ਹਾਂ ਵੀ ਕਿੰਨੀ ਲੰਬਾਈ ਰੱਖੀ ਅਸੀਂ। ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਇਹਦੀ ਲੰਬਾਈ ਅਸੀਂ 5.5 ਇੰਚ ਰੱਖੀ ਹੈ, ਤੁਸੀਂ ਦੇਖ ਸਕਦੇ ਹੋ, 5.5 ਇੰਚ। ਤੇ ਹੁਣ ਘਟਾਉਣਾ ਦੱਸਦੇ ਹਾਂ ਤੁਹਾਨੂੰ। 100 ਕੁੰਡਾ ਇਹ ਤੇ ਚਾਰ ਥਾਈਂ ਆਪਾਂ ਘਟਾਉਣੇ ਆ ਇਹ, ਤੇ ਇਹਦੇ 22 22 ਕੁੰਡੇ ਰਹਿਣਗੇ ਚਾਰ ਥਾਈਂ, ਤੇ ਇੱਕ ਇੱਕ ਕੁੰਡਾ ਜਿਹੜਾ ਸਿੱਧਾ ਆਪਾਂ ਘਟਾਉਣ ਤੇ ਰੱਖਣਾ। ਤੇ ਇਸ ਪਾਸੇ 10 ਕੁੰਡੇ ਆਉਣਗੇ ਤੇ 10 ਇਸ ਪਾਸੇ, 11 ਇਸ ਪਾਸੇ ਆਉਣਗੇ, 11 ਇਸ ਪਾਸੇ, ਤੇ ਵਿਚਾਲੇ 22 22 ਆਉਣਗੇ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸੋ। ਆਪਾਂ ਉਲਟੀ ਸਿੱਧੀ ਕੁੰਡੇ ਨਾਲ ਸਲਾਈ ਨਾਲ ਹੀ ਘਟਾਉਣਾ ਇਹਦਾ, ਦੇਖੋ। ਤੇ ਸਾਥੋਂ ਤੁਸੀਂ ਜਰਾਬਾਂ, ਟੋਪੀਆਂ ਜੂੜੇ ਵਾਲੀਆਂ, ਬਲਾਊਜ਼, ਸਕੀਵੀਆਂ, ਜੈਕਟਾਂ ਕੁਛ ਵੀ ਬਣਵਾ ਸਕਦੇ ਹੋ ਤੇ ਸਾਨੂੰ ਆਰਡਰ ਕਰ ਸਕਦੇ ਹੋ। ਤੇ ਆਪਣਾ ਆਰਡਰ ਜ਼ਰੂਰ ਦਿਓ ਇੱਕ ਵਾਰੀ। 2, 3, 4, 5, 6, 7, 8, 9, 10। 10 ਕੁੰਡੇ ਆਪਾਂ ਬੁਣਨੇ ਆ। ਜਿਹੜਾ 11ਵਾਂ ਕੁੰਡਾ ਉਹ ਇੱਥੇ ਘਟੂਗਾ, ਇੱਕ ਇਹ ਤੇ ਇੱਕ ਇੱਧਰੋਂ ਲੈ ਕੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣੂਗਾ, ਵਿਚਾਲੜਾ ਜਿਹੜੀ ਆਪਣੀ ਚੈਨ ਬਣੂਗੀ ਉਹ ਹੋਊਗਾ। ਦੇਖੋ, ਪਿਛਲੇ ਕੁੰਡੇ ਇੱਧਰ ਲਿਆਉਣਾ, ਧਾਗਾ ਉੱਧਰ ਕਰਨਾ। ਦੇਖੋ, ਇਸ ਤਰ੍ਹਾਂ ਘਟਾਉਣਾ। ਹੁਣ ਧਾਗਾ ਆਪਦੇ ਕੰਨੀ ਕਰਕੇ ਕੁੰਡੇ ਬੁਣਨੇ ਆ। ਸਾਥੋਂ ਸੂਟ ਵੀ ਪੇਂਟ ਕਰਵਾ ਸਕਦੇ ਹੋ।
ਕਿਸੇ ਵੀ ਕਲਰ 'ਤੇ, ਕਿਸੇ ਵੀ ਕੱਪੜੇ 'ਤੇ ਸੂਟ ਪੇਂਟ ਕਰਵਾ ਸਕਦੇ ਹੋ, ਸਾਨੂੰ ਉਹਦਾ ਆਰਡਰ ਵੀ ਦੇ ਸਕਦੇ ਹੋ, ਦੁਪੱਟਿਆਂ ਦਾ ਵੀ ਆਰਡਰ ਦੇ ਸਕਦੇ ਹੋ। ਦੇਖੋ ਹੁਣ ਆਪਾਂ ਇੱਥੇ 22 ਕੁੰਡੇ ਬੁਣਨੇ, ਇੱਕ ਤਾਂ ਆਪਣਾ ਘੱਟ ਗਿਆ ਇੱਧਰ, 20 ਕੁੰਡੇ ਬੁਣਨੇ ਆਪਾਂ। ਇੱਥੇ ਤਾਂ ਆਪਣੇ ਤਿੰਨਾਂ ਤੋਂ ਇੱਕ ਬਣੇ, 1 2 3 4 5 6 7 8 ਹੋ ਗਏ, 8 9 10 11 12 13 14 15 16 17 18 19 20। ਹੁਣ ਆਪਣਾ ਇੱਕ ਇੱਧਰ ਘੱਟ ਗਿਆ, 20 ਚੋਂ 21 ਹੋ ਗਏ ਤੇ ਇੱਕ ਇੱਧਰ ਘਟੂਗਾ। ਧਾਗਾ ਦੂਜੇ ਪਾਸੇ ਕਰਨਾ ਆਪਾਂ। ਤੇ ਹੁਣ ਆਪਾਂ ਦੇਖੋ ਇਸ ਤਰ੍ਹਾਂ, ਜੇ ਤੁਸੀਂ ਇਸ ਤਰ੍ਹਾਂ ਕਰਕੇ ਵੀ ਦੇਖੋ, ਤਿੰਨਾਂ ਦਾ ਆਪਾਂ ਇੱਕ ਬਣਾਉਣਾ, ਧਾਗਾ ਆਪਦੇ ਕੰਨੀ ਕਰ ਲਓ, 20 ਫਿਰ ਬੁਣ ਲਓ, 1 2 3 4 5 6 7 8 9 ਤੇ 10 11 12 13 14 15 16 17 18 19 20। ਆਪਣਾ ਇਹ ਦੋ ਵਾਰੀ ਘੱਟ ਗਿਆ ਤੇ ਆ ਤੀਜੀ ਵਾਰ ਘਟੂਗਾ। ਹੁਣ ਧਾਗਾ ਦੂਜੇ ਪਾਸੇ ਕਰਦੇ ਹਾਂ, 20 20 ਵਿਚਾਲੇ ਬੁਣਨੇ, ਇੱਕ ਉੱਧਰ ਘੱਟ ਗਿਆ, ਇੱਕ ਇੱਧਰ, ਇੱਥੇ ਘਟੂਗਾ, 21 ਉੱਧਰ ਹੋ ਗਿਆ, 22 ਹੋ ਗਏ। ਦੇਖੋ ਇਸ ਤਰ੍ਹਾਂ ਲਾ ਲੈਣਾ, ਫਿਰ ਇਹਨੂੰ ਐਂ ਪਾ ਲੈਣਾ ਸਲਾਈ 'ਤੇ। ਦੇਖੋ ਤੀਜੀ ਵਾਰ ਆਪਣਾ ਦੋ ਤੋਂ ਤਿੰਨਾਂ ਤੋਂ ਇੱਕ ਬਣ ਰਿਹਾ। 1 2 3 4 5 6 7 8 9 10 11 12 13 14 15 16 17 18 19 ਤੇ 20।
ਦੇਖੋ ਜੀ, ਹੁਣ ਫਿਰ ਆਪਾਂ ਧਾਗਾ ਦੂਜੇ ਪਾਸੇ ਤਿੰਨਾਂ ਤੋਂ ਇੱਕ ਬਣਾਉਣਾ ਤੇ ਇੱਧਰ ਹੁਣ ਆਪਣੇ 10 ਕੁੰਡੇ ਰਹਿ ਗਏ। ਦੇਖੋ, 1, 2, 3, 4, 5, 6, 7, 8, 9, 10। ਦੇਖੋ, 10 ਇੱਧਰ ਹੋ ਗਏ, 10 ਇੱਧਰ ਆਪਣੇ, ਇਹ 20 ਕੁੰਡੇ, 10 ਇੱਧਰ ਹੈ, 10 ਇੱਧਰ, ਤਿੰਨ ਵਾਰੀ ਆਪਾਂ 20 ਵੀ ਵਿਚਾਲੇ ਬੁਣ ਲਏ। ਹੁਣ ਆਪਾਂ ਉਲਟੀ ਸਿਲਾਈ 'ਤੇ ਹੈ, ਉਲਟੀ ਸਿਲਾਈ ਆਪਾਂ ਬੁਣ ਲੈਂਦੇ ਹਾਂ, ਵੀਡੀਓ ਬਾਹਲੀ ਲੰਮੀ ਹੋ ਜਾਊਗੀ। ਤਾਂ ਹੀ ਤਾਂ ਅਸੀਂ ਇੱਥੋਂ ਵੀ ਨਹੀਂ ਬਣਾ ਕੇ ਤੁਹਾਨੂੰ ਦੱਸਿਆ ਵੀ ਇਹ ਵੀਡੀਓ ਲੰਮੀ ਹੋ ਜਾਂਦੀ ਹੈ ਫਿਰ ਜ਼ਿਆਦਾ। ਹੁਣ ਆਪਾਂ ਉਲਟੀ ਸਿਲਾਈ ਪਾ ਲੈਂਦੇ ਹਾਂ, ਫਿਰ ਤੁਹਾਨੂੰ ਅਗਲੀ ਸਿਲਾਈ 'ਤੇ ਦੱਸਾਂਗੇ। ਆਪਾਂ ਉਲਟੇ ਪਾਸਿਓਂ ਸਿਲਾਈ ਪਾ ਲਈ, ਹੁਣ ਆਪਾਂ ਸਿੱਧੇ ਪਾਸਿਓਂ। ਹੁਣ ਆਪਾਂ 9 ਕੁੰਡੇ ਬੁਣਨੇ। ਦੇਖੋ, 1, 2, 3, 4, 5, 6, 7, 8, 9। 9 ਕੁੰਡੇ ਆਪਾਂ ਬੁਣ ਲਏ। ਦੇਖੋ, 1, 2, 3, 4, 5, 6, 7, 8, 9। ਹੁਣ ਆਪਣਾ ਤਿੰਨਾਂ ਤੋਂ ਇੱਕ ਬਣੂਗਾ। ਦੇਖੋ, ਅਸੀਂ ਆਪਣੀ ਦੇਖੋ, ਧਾਗਾ ਦੂਜੇ ਪਾਸੇ ਕਰਨਾ। ਤਿੰਨਾਂ ਤੋਂ ਇੱਕ ਬਣ ਗਿਆ। ਫਿਰ ਆਪਾਂ ਇੱਥੇ ਹੁਣ 18 ਬਣਨਗੇ ਆਪਣੇ, ਪਹਿਲਾਂ 20 ਬਣੇ ਸੀ, ਹੁਣ 18। ਤੇ ਇਹ ਆਪਾਂ ਬਣਾ ਲੈਂਦੇ ਹਾਂ। 3, 4, 5, 6, 7, 8, 9, 10, 11, 12, 13, 14, 15, 16, 17 ਤੇ 18। ਦੇਖੋ, ਹੁਣ ਆਪਣਾ ਇੱਕ ਆ ਚੈਨ ਵਾਲਾ ਤੇ ਆ ਤਿੰਨ ਕੁੰਡੇ ਆਪਾਂ ਘਟਾਉਣੇ ਆ।
ਇਹ ਆਪਣੇ ਸਿੱਧੀ ਸਿਲਾਈ 'ਚ 8 ਕੁੰਡੇ ਘੱਟ ਜਾਂਦੇ, ਚਾਰ ਵਾਰੀ ਚਾਰ ਥਾਈਂ ਘਟਦੇ ਆ, 8 ਕੁੰਡੇ ਘੱਟ ਜਾਂਦੇ, ਚਾਰ ਜੋਟੇ। ਧਾਗਾ ਦੂਜੇ ਪਾਸੇ। ਦੇਖੋ, ਹੁਣ ਆਪਾਂ ਇਸੇ ਤਰ੍ਹਾਂ ਘਟਾ ਲੈਣੇ, ਜਦੋਂ ਆਪਾਂ ਘਟਾ ਲਏ ਫਿਰ ਤੁਹਾਨੂੰ ਦੱਸਾਂਗੇ। ਚਲੋ ਇਹ ਆਪਾਂ ਘਟਾ ਲੈਂਦੇ ਹਾਂ, ਫਿਰ ਵੀਡੀਓ ਬੜੀ ਲੰਮੀ ਹੋਊਗੀ। ਲਓ ਜੀ, ਆਪਾਂ ਇਹ ਦੇਖੋ ਘਟਾ ਕੇ ਇਸ ਤਰ੍ਹਾਂ ਚਾਰ ਥਾਈਂ ਇਸ ਤਰ੍ਹਾਂ ਬਣ ਜੂਗਾ। ਹੁਣ ਆਪਣੇ ਕੋਲ ਇਹ ਕੁੰਡੇ ਰਹਿ ਗਏ ਜਿਹੜੇ, ਇਹਨਾਂ ਨੂੰ ਆਪਾਂ ਇਹਦੇ ਵਿੱਚ ਪਾ ਲੈਣਾ। ਸੂਈ ਤੇ ਲਾ ਲੈਣਾ ਆਪਾਂ ਇਹਨਾਂ ਨੂੰ। ਦੇਖੋ, ਇਹ ਇਸ ਤਰ੍ਹਾਂ ਬਣ ਗਏ। ਤੇ ਹੁਣ ਆਪਾਂ ਇਹਦੀ ਸਿਲਾਈ ਕਰ ਲੈਣੀ ਹੈ। ਦੇਖੋ, ਇਸ ਤਰ੍ਹਾਂ ਜੋੜ ਕੇ ਇਸ ਤਰ੍ਹਾਂ ਆਪਾਂ ਸਿਉਂ ਲੈਂਦੇ ਹਾਂ। ਦੇਖੋ, ਵੀਡੀਓ ਲੰਮੀ ਹੋ ਜੂਗੀ, ਇੱਥੋਂ ਸਿਉਂ ਕੇ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਜੀ, ਆਪਾਂ ਸਿਲਾਈ ਕਰ ਲਈ ਜਿੱਥੋਂ ਤੱਕ ਆਪਾਂ ਘਟਾਏ ਸੀਗੇ, ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਇਸ ਤਰ੍ਹਾਂ ਬਣ ਗਿਆ ਇਹ। ਤੇ ਹੁਣ ਆਪਾਂ ਜੂੜੇ ਵਾਲਾ ਅਗਲੀ ਸਿਲਾਈ 'ਚ ਦੱਸਾਂਗੇ ਤੁਹਾਨੂੰ ਜੂੜਾ ਬਣਾਉਣਾ। ਤੇ ਹੁਣ ਆਪਾਂ ਵੀਡੀਓ the and ਕਰਦੇ ਹਾਂ। ਸਾਥੋਂ ਟੋਪੀਆਂ ਬਣਵਾਉਣੀਆਂ ਹੁਣ ਜੂੜੇ ਵਾਲੀਆਂ, ਜਾਂ ਸਾਥੋਂ ਜਰਾਬਾਂ ਜਾਂ ਜੈਕਟਾਂ, ਬਲਾਊਜ, ਸਕੀਵੀਆਂ ਤੇ ਸਵੈਟਰਾਂ ਜਾਂ ਸੂਟ ਪੇਂਟ ਕਰਵਾਉਣੇ ਹੋਣ ਤਾਂ ਸਾਥੋਂ ਕਰਵਾ ਸਕਦੇ ਹੋ।
ਆਰਡਰ ਕਰ ਸਕਦੇ ਹੋ ਸਾਨੂੰ, ਸਾਡਾ ਨੰਬਰ ਸਕਰੀਨ ਦੇ ਉੱਤੇ ਚੱਲਦਾ ਹੁੰਦਾ ਅਤੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਸੂਟ ਪੇਂਟ ਕਰਵਾਉਣੇ ਜਾਂ ਕਢਾਈ ਕਰਵਾਉਣੀ ਹੈ, ਦੁਪੱਟੇ ਪੇਂਟ ਕਰਵਾਉਣੇ, ਸਾਤੋਂ ਕਰਵਾ ਸਕਦੇ ਹੋ। ਅਤੇ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਆਰਡਰ ਕਰੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਜੂੜੇ ਵਾਲੀ ਟੋਪੀ ਬਣਵਾਉਣੀ ਹੋਵੇ ਅਤੇ ਦੂਜਾ ਅਸੀਂ ਜੂੜੇ ਦਾ ਭਾਗ ਤੁਹਾਨੂੰ ਦੂਜੇ ਭਾਗ 'ਚ ਦੱਸਾਂਗੇ ਜੂੜਾ ਬਣਾਉਣਾ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਵੀਡੀਓ ਬਾਹਲੀ ਲੰਮੀ ਹੋ ਜਾਊਗੀ ਫਿਰ। ਅਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।